ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਆਲੂ ਭੁਜੀਆ ਰੈਸਪੀ। ਇਸ ਰੈਸਪੀ ਦਾ ਨਾਂ ਹੈਗਾ ਆਲੂ ਭੁਜੀਆ। ਹਾਂਜੀ, ਉਹਦੇ ਵਾਸਤੇ ਆਪਾਂ ਨਾ 500 ਗ੍ਰਾਮ ਆਲੂ ਲਏ ਹੈਗੇ। ਆਲੂਆਂ ਨੂੰ ਪਹਿਲਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਵੀ ਲਿਆ ਲੰਬਾਈ ਦੇ ਵਿੱਚ, ਜਿਵੇਂ ਆਪਾਂ ਫਰੈਂਚ ਫਰਾਈ ਬਣਾਉਣੇ ਆ ਨਾ ਆਲੂ, ਹਨਾ, ਉਸੇ ਤਰ੍ਹਾਂ ਹੀ ਆਪਾਂ ਇਹ ਕਟਿੰਗ ਕਰ ਲਈ ਹੈਗੀ ਆ। ਤੇ ਜਿਹੜੇ ਛਿਲਕੇ ਜਿਹੜੇ ਸੀ ਨਾ, ਉਹ ਥੋੜੇ ਥੋੜੇ ਲਾਏ, ਹਲਕੇ ਹਲਕੇ, ਜਿਵੇਂ ਪਤਲਾ ਛਿਲਕਾ ਹੁੰਦਾ, ਉਹ ਆਪਾਂ ਛਿਲਕੇ ਲਾਏ ਆ। ਵੈਸੇ ਆਪਾਂ ਆਲੂ ਛਿੱਲੇ ਨਹੀਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਵੀ ਲਿਆ। ਹੁਣ ਇਹਨਾਂ ਨੂੰ ਤਾਂ ਰੱਖ ਦਾਂਗੇ ਸਾਈਡ ਤੇ, ਤੇ ਫਿਰ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਾਂਗੇ। ਤੇ ਰਿਕਵੈਸਟ ਆ, ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਹਾਂਜੀ, 1.5 ਕੁ ਚਮਚਾ ਆਪਾਂ ਪਾ ਦਾਂਗੇ ਸਾਬਤ ਧਨੀਆ, 1 ਚਮਚ ਪਾ ਦਾਂਗੇ ਆਪਾਂ ਕਾਲੀ ਸਰੋਂ ਤੇ 1 ਚਮਚ ਆਪਣੇ ਕੋਲੇ ਹੈਗਾ ਜੀਰਾ। ਇਹਦੇ ਵਿੱਚ ਕਾਲੀਆਂ ਮਿਰਚਾਂ, ਇਲਾਇਚੀ ਹੈਗੀ ਆ, ਇਹ ਮਿਕਸ ਮਸਾਲਾ ਹੈਗਾ, ਇਹ ਪਾ ਦਾਂਗੇ 1 ਚਮਚ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਅਦਰਕ, ਥੋੜਾ ਜਿਹਾ ਪਾ ਦਾਂਗੇ ਆਪਾਂ ਲਸਣ ਤੇ ਚਾਰ ਹੈਗੀਆਂ ਆਪਣੇ ਕੋਲੇ ਮਿਰਚਾਂ ਸਾਬਤ ਇਹ ਲਾਲ, ਇੱਕ ਪਾਵਾਂਗੇ ਆਪਾਂ ਹਰੀ ਮਿਰਚ। ਹੁਣ ਥੋੜਾ ਜਿਹਾ ਆਪਾਂ ਪਾਣੀ ਪਾ ਲਾਂਗੇ, ਜਿਵੇਂ 2 ਕੁ ਚਮਚ ਆਪਾਂ ਪਾਣੀ ਪਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ। ਹਾਂਜੀ, ਮਸਾਲਾ ਆਪਾਂ ਬਣਾ ਲਿਆ ਤੇ ਆਪਾਂ ਦਰਦਰਾ ਜਿਹਾ ਮਸਾਲਾ ਬਣਾਇਆ ਹੈਗਾ। ਦਰਦਰਾ ਜਿਹਾ ਮਸਾਲਾ ਨਾ ਆਲੂਆਂ ਦੇ ਵਿੱਚ ਵਧੀਆ ਲੱਗੂਗਾ। ਹਾਂਜੀ, ਇੱਧਰ ਆਪਾਂ ਹੁਣ ਗੈਸ ਤੇ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਇੱਕ ਕੜਛੀ ਆਪਾਂ ਸਰੋਂ ਦਾ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਨਾ, ਤੇ ਤੇਲ ਨੂੰ ਆਪਾਂ ਇਸ ਤਰ੍ਹਾਂ ਨਾ ਕੜਾਹੀ ਦੇ ਵਿੱਚ ਪੂਰੀ ਫੈਲਾ ਦਾਂਗੇ। ਸਾਰੀ ਕੜਾਹੀ ਦੇ ਨਾਲ ਨਾ ਤੇਲ ਚੰਗੀ ਤਰ੍ਹਾਂ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜੀ ਜਿਹੀ ਹਿੰਗ, ਅੱਧਾ ਚਮਚ ਪਾ ਦਾਂਗੇ ਆਪਾਂ ਕਲੌਂਜੀ ਦਾ, 1 ਚਮਚ ਪਾ ਦਾਂਗੇ ਸਾਬਤ ਜੀਰਾ। ਹਲਕਾ ਜਿਹਾ ਇਹਨਾਂ ਨੂੰ ਹੁਣ ਆਪਾਂ ਭੁੰਨ ਲਾਂਗੇ। ਜੀਰੇ ਨੂੰ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਆਲੂ। ਆਲੂਆਂ ਨੂੰ ਆਪਾਂ ਤੇਲ ਦੇ ਵਿੱਚ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਗੈਸ ਨੂੰ ਆਪਾਂ ਫੁੱਲ ਤੇ ਰੱਖਾਂਗੇ। ਫੁੱਲ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹਾਂਜੀ, ਆਲੂਆਂ ਨੂੰ ਨਾ ਅੱਧੇ ਕੱਚੇ ਤੇ ਅੱਧੇ ਪੱਕੇ ਆਪਾਂ ਇੱਕ ਵਾਰੀ ਪਕਾਉਣਾ ਹੈਗਾ। ਪ੍ਰੋਪਰ ਇਹਨਾਂ ਨੂੰ ਪੂਰਾ ਨਹੀਂ ਪਕਾਉਣਾ ਹੈਗਾ। ਪਹਿਲਾਂ ਆਪਾਂ ਥੋੜੇ ਜਿਹਾ ਇਹਨਾਂ ਨੂੰ ਪਕਾ ਲਾਂਗੇ ਤੇ ਇਹਨਾਂ ਨੂੰ ਬਿਨਾਂ ਢੱਕੇ ਇਸ ਤਰ੍ਹਾਂ ਆਪਾਂ ਫਰਾਈ ਕਰਨਾ ਹੈਗਾ। ਬਸ ਇਹਨਾਂ ਦੇ ਨਾਲ ਨਾ ਕੜਛੀ ਮਾਰੀ ਜਾਣੀ ਵੀ ਕਈ ਵਾਰ ਆਲੂ ਥੱਲੇ ਨਾ ਲੱਗ ਜਾਣ। ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ। ਤੇ ਰਿਕਵੈਸਟ ਹੈ, ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਨਾ, ਮੇਰਾ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਬਹੁਤ ਵਧੀਆ ਵੀਡੀਓ ਬਣਾਉਣੇ ਆ। ਹਾਂਜੀ, 2 ਮਿੰਟ ਵਾਸਤੇ ਆਲੂਆਂ ਨੂੰ ਫਰਾਈ ਕਰ ਲਿਆ ਹੈਗਾ। ਹੁਣ ਅੱਧੇ ਕੁ ਕੱਚੇ ਤੇ ਅੱਧੇ ਕੁ ਪੱਕੇ ਆਲੂ ਹੋ ਗਏ ਆ। ਹੁਣ ਆਪਾਂ ਪੀਸਿਆ ਹੋਇਆ ਮਸਾਲਾ ਪਾ ਦਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆਲੂਆਂ ਦੇ ਵਿੱਚ ਮਸਾਲੇ ਨੂੰ।
ਮਸਾਲਾ ਆਪਾਂ ਚੰਗੀ ਤਰ੍ਹਾਂ ਹੁਣ ਆਲੂਆਂ ਦੇ ਵਿੱਚ ਮਿਕਸ ਕਰਤਾ ਤੇ ਫਲੇਮ ਨੂੰ ਆਪਾਂ ਫੁੱਲ ਹੀ ਰੱਖਣਾ ਹੈਗਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ, ਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਹਨੂੰ ਆਪਾਂ ਹੁਣ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਗੈਸ ਨੂੰ ਥੋੜਾ ਜਿਹਾ ਸਲੋ ਤੇ ਕਰ ਦਾਂਗੇ ਤੇ 2 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾ ਲੈਂਦੇ ਹਾਂ। ਹਾਂਜੀ, 2 ਮਿੰਟ ਵਾਸਤੇ ਆਪਾਂ ਆਲੂਆਂ ਨੂੰ ਸੇਕ ਲਵਾ ਲਿਆ। ਦੇਖੋ, ਆਲੂ ਆਪਣੇ ਬਣ ਕੇ ਹੋ ਗਿਆ ਤਿਆਰ। ਦੇਖੋ, ਆਸਾਨੀ ਦੇ ਨਾਲ ਜਿਹੜਾ ਆਲੂ ਇਹ ਕੱਟਿਆ ਜਾਂਦਾ ਹੈਗਾ। ਹੁਣ ਗੈਸ ਨੂੰ ਬਿਲਕੁਲ ਆਪਾਂ ਲੋ ਤੇ ਕਰ ਦਾਂਗੇ। ਹੁਣ ਆਲੂਆਂ ਦੇ ਵਿੱਚ ਪਾ ਦਾਂਗੇ ਕੱਟਿਆ ਹਰਾ ਧਨੀਆ ਤੇ ਨਾਲ ਹੀ ਆਪਾਂ ਪਾ ਦਾਂਗੇ ਇੱਕ ਨਿੰਬੂ ਦਾ ਰਸ। ਇਹਦੇ ਨਾਲ ਕੀ ਆ, ਜਿਹੜੇ ਚਟਪਟੇ ਜਿਹੜੇ ਆਪਣੇ ਇਹ ਆਲੂ ਬਣ ਕੇ ਤਿਆਰ ਹੋ ਜਾਣਗੇ, ਬਹੁਤ ਵਧੀਆ ਲੱਗਣਗੇ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਇਹਨਾਂ ਨੂੰ ਹੁਣ ਆਪਾਂ ਕਰ ਦਿੰਦੇ ਆ ਮਿਕਸ। ਹੁਣ ਗੈਸ ਨੂੰ ਕਰ ਦਿੰਦੇ ਆ ਆਪਾਂ ਬੰਦ। ਸਬਜ਼ੀ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ, ਕਿੰਨੀ ਵਧੀਆ ਜਿਹੜੀ ਇਹ ਆਲੂ ਭੁਜੀਏ ਦੀ ਰੈਸਪੀ ਬਣੀ ਹੈਗੀ ਆ। ਤੁਸੀਂ ਇਸ ਰੈਸਪੀ ਨੂੰ ਤੁਸੀਂ ਪੂਰੀਆਂ ਦੇ ਨਾਲ ਵੀ ਖਾ ਸਕਦੇ ਆ, ਜਾਂ ਤੁਸੀਂ ਰੋਟੀ ਪਰੌਂਠਿਆਂ ਨਾਲ ਵੀ ਖਾ ਸਕਦੇ ਆ, ਤੇ ਜਾਂ ਤੁਸੀਂ ਵੈਸੇ ਵੀ ਖਾ ਸਕਦੇ ਆ। ਬਹੁਤ ਵਧੀਆ ਜਿਹੜੇ ਇਹ ਆਲੂ ਭੁਜੀਆ ਲੱਗਦੇ ਹੈਗੇ। ਇਸ ਰੈਸਪੀ ਦਾ ਨਾਂ ਆਲੂ ਭੁਜੀਆ। ਹਾਂਜੀ, ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਹੈ। ਬਹੁਤ ਹੀ ਆਪਾਂ ਰੈਸਪੀ ਆਸਾਨ ਤਰੀਕੇ ਨਾਲ ਇਹ ਬਣਾਉਣੀ ਦੱਸੀ ਹੈਗੀ ਆ, ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।